ਲੋ ਜੀ ਫਰੈਂਡ, PSSSB ਵੱਲੋਂ ਦੋ ਅਪਡੇਟ ਜਾਰੀ ਕੀਤੀਆਂ ਗਈਆਂ ਨੇ, ਡਿਟੇਲ 'ਚ ਆਪਾਂ ਦੇਖਦੇ ਹਾਂ ਜੀ। ਪਹਿਲੀ ਅਪਡੇਟ ਹੈਗੀ ਹੈ, ਆਨਲਾਈਨ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ। 103 ਪੋਸਟਾਂ ਨੇ ਜੀ ਜੂਨੀਅਰ ਇੰਜੀਨੀਅਰ ਗਰੁੱਪ ਬੀ ਦੀਆਂ। ਆਨਲਾਈਨ ਅਪਲਾਈ ਹੋਣਾ 26/2/2024 ਤੋਂ, ਲਾਸਟ ਡੇਟ 18/3/2024 ਹੈ। ਫੀਸ ਭਰਨ ਦੀ ਲਾਸਟ ਡੇਟ 21/3/2024 ਹੈ ਜੀ। ਅਪਲਾਈ ਕਰਨ ਦਾ ਲਿੰਕ ਹੈ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ ਜੀ, ਉੱਥੋਂ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਮਿਸ ਨਾ ਹੋਵੇ। ਟੈਲੀਗ੍ਰਾਮ ਚੈਨਲ ਤੇ ਆਪਣੀਆਂ ਰੋਜ਼ ਨੇਗੀਆਂ ਜਿਹੜੀਆਂ ਉਹ ਕੁਇਜ਼ ਪੈ ਰਹੇ ਨੇਗੇ, ਠੀਕ ਹੈ। ਤੁਸੀਂ ਚੈੱਕ ਕਰ ਲਿਆ ਹੋਊਗਾ, ਜਿਹੜੇ ਨਹੀਂ ਜੁੜੇ ਹੋਏ ਉਹ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਤੇ ਲਿੰਕ ਹੈ, ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਲਿਓ। ਕੋਈ ਕੁਇਜ਼ ਲਾਓ ਨੇ ਜਿਹੜੇ ਕੁਇਜ਼ ਦੇ ਆਪਾਂ ਪਾਉਣੇ ਰਹਿੰਦੇ। ਆਪਣੇ YouTube channel ਦੇ ਕਮਿਊਨਿਟੀ ਟੈਬ ਦੇ ਵਿੱਚ ਜਾ ਕੇ ਚੈੱਕ ਕਰੋਗੇ, ਉੱਥੇ ਵੀ ਲਿੰਕ ਦਿੱਤਾ ਹੋਇਆ, ਠੀਕ ਹੈ। ਉੱਥੇ ਵੀ ਜਿਹੜੇ ਕੁਇਜ਼ ਦੇ ਕੁਐਸਚਨਸ ਨੇ ਉਹ ਪੈ ਰਹੇ ਨੇ ਲਗਾਤਾਰ, ਤੁਸੀਂ ਆਪਣੀ ਪ੍ਰੈਕਟਿਸ ਹੈ ਜਿਹੜੀ ਉਹ ਕਰ ਸਕਦੇ ਹੋ, ਠੀਕ ਹੈ ਜੀ। ਇਹ ਵਾਲਾ ਲਿੰਕ ਹੈ ਜੀ, ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਸਾਰੀ ਡਿਟੇਲ ਭਰ ਕੇ ਤੁਸੀਂ ਅਗਲੇ ਦਿਨ, ਮਤਲਬ ਕਿ ਅੱਜ ਅਪਲਾਈ ਕਰਤਾ, 3 ਦਿਨ ਬਾਅਦ ਹੈ ਜਿਹੜੀ ਉਹ ਤੁਹਾਡੀ ਫੀਸ ਭਰੀ ਜਾਊਗੀ। ਜੇ ਫਿਰ ਵੀ ਨਹੀਂ ਕੁਝ ਪਤਾ ਚੱਲਦਾ, ਕਮੈਂਟ ਕਰ ਲਿਓ। ਕਲੀਅਰ ਹੈ ਜੀ? ਹੁਣ ਚੱਲਦੇ ਆਪਾਂ ਜਿਹੜੇ ਕੈਂਡੀਡੇਟ ਐਬਸੈਂਟ ਸੀਗੇ ਉਹਨਾਂ ਦੀ ਕਾਉਂਸਲਿੰਗ ਵਾਲੀ ਡਿਟੇਲ ਵਾਲਾ। ਇੱਕ ਆਪਣਾ ਨਵਾਂ ਚੈਨਲ ਹੈ ਜੀ ਟੇਸਟ ਐਂਡ ਟਰੈਵਲ, ਉਹਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਠੀਕ ਹੈ ਜੀ। Info about all tech channel ਵੀ ਹੈ, ਟੈਕਨੀਕਲ ਵੀਡੀਓ ਲਈ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। ਦੂਸਰੀ ਅਪਡੇਟ ਦੇਖਦੇ ਹਾਂ ਜੀ, ਜਿਹੜੇ ਕੈਂਡੀਡੇਟ ਗੈਰ ਹਾਜ਼ਰ ਰਹੇ ਨੇ ਜੀ ਜੂਨੀਅਰ ਇੰਜੀਨੀਅਰ ਬਿਜਲੀ ਅਤੇ ਜਨਸਹਿਤ ਦੀਆਂ ਪੋਸਟਾਂ ਦੇ ਲਈ 26/2/2024 ਨੂੰ ਕਾਉਂਸਲਿੰਗ ਹੋਈ ਸੀ ਜੀ। ਇਹਨਾਂ ਕੈਂਡੀਡੇਟ ਨੂੰ ਦੁਬਾਰਾ ਫਿਰ ਮੌਕਾ ਦਿੱਤਾ ਜਾਂਦਾ ਹੈ 27/2024 ਅਤੇ 28/2/2024 ਸਵੇਰੇ 10 ਵਜੇ, ਠੀਕ ਹੈ ਜੀ। ਹੁਣ ਜਿਹੜੇ ਕੈਂਡੀਡੇਟ ਰਹਿ ਗਏ ਨੇ, ਫਟਾਫਟ ਜਾ ਕੇ ਆਪਣਾ ਕਾਉਂਸਲਿੰਗ ਦੇ ਵਿੱਚ ਹਾਜ਼ਰ ਹੋ ਜਾਓ ਜੀ, ਕਿਉਂਕਿ ਵਾਰ-ਵਾਰ ਕੈਂਡੀਡੇਟਸ ਨੂੰ ਮੌਕੇ ਦਿੱਤੇ ਜਾ ਰਹੇ ਨੇ। ਤਾਂ ਵੀਡੀਓ ਨੂੰ ਉਹਨਾਂ ਕੈਂਡੀਡੇਟ ਤੱਕ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਕੈਂਡੀਡੇਟ ਕਾਉਂਸਲਿੰਗ 'ਚ ਗੈਰ ਹਾਜ਼ਰ ਹੋਏ ਨੇ, ਠੀਕ ਹੈ ਜੀ, ਜੂਨੀਅਰ ਇੰਜੀਨੀਅਰ ਦੀ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected. Video ਨੂੰ ਲਾਈਕ ਸ਼ੇਅਰ ਕਰਕੇ ਜਾਓਗੇ, ਇਸ ਉਮੀਦ ਦੇ ਨਾਲ ਮਿਲਾਂਗੇ ਜੀ। ਤਦ ਤੱਕ ਲਈ ਬੀ ਸੇਫ, ਬਾਏ ਬਾਏ।